ਕਰਮਜੀਤ ਸਿੰਘ।
ਕਾਹਦਾ ਸ਼ੋਰੂਮ ਸੀ ਇਹ?
ਫਰਨੀਚਰ ਦਾ ਸ਼ੋਰੂਮ ਹੈ ਜੀ।
ਕਿਸ ਤਰ੍ਹਾਂ ਲੱਗੀ ਅੱਗ?
ਸਰਕਟ ਸ਼ਾਰਟ ਹੋਣ ਨਾਲ ਲੱਗੀ ਹੈ ਜੀ।
ਕਿੰਨਾ ਕੁ ਨੁਕਸਾਨ ਜਿਹਾ ਸਕਦਾ?
ਅਜੇ ਤਾਂ ਪਤਾ ਲੱਗੇਗਾ ਜੀ, ਅੱਗ ਤੇ ਹੁਣੇ ਕੰਟਰੋਲ ਹੋਇਆ, ਦੇਖਾਂਗੇ ਜੀ ਫਿਰ ਉਸ ਤੋਂ ਬਾਅਦ, ਹਜੇ ਕੰਟਰੋਲ ਹੁਣੇ ਹੋਇਆ ਜੀ।
ਤੁਸੀਂ ਮਾਲਕ ਹੋ ਦੁਕਾਨ ਦੇ?
ਹਾਂਜੀ।
ਕੀ ਨਾਮ ਹੈ ਤੁਹਾਡਾ?
ਕਰਮਜੀਤ ਸਿੰਘ।
ਕਦੋਂ ਕੁ ਪਤਾ ਲੱਗ ਗਿਆ ਜੀ ਤੁਹਾਨੂੰ ਕਿ ਅੱਗ ਲੱਗੀ?
ਅੱਗ ਦਾ ਪਤਾ ਤਾਂ 5-7 ਮਿੰਟ ਬਾਅਦ ਹੀ ਲੱਗ ਗਿਆ ਸੀਗਾ ਜੀ, ਜਿਵੇਂ ਤਾਰਾਂ ਥੱਲੇ ਡਿੱਗੀਆਂ ਜੀ ਇੱਕਦਮ, 5-7 ਮਿੰਟ ਬਾਅਦ ਪਤਾ ਲੱਗ ਗਿਆ ਸੀਗਾ ਜੀ।
ਤੇ ਕਿੰਨਾ ਕੁ ਸਮਾਨ ਸੀ ਉੱਪਰ ਜਿਹੜਾ ਨੁਕਸਾਨ ਦਾ ਖਦਸ਼ਾ ਹੈ?
ਸਮਾਨ ਤਾਂ ਦੇਖੋ ਜੀ, ਫਰਨੀਚਰ ਦਾ ਸ਼ੋਰੂਮ ਹੈ, ਭਰਿਆ ਹੀ ਹੋਇਆ ਸੀਗਾ, ਪਰ ਇਹ ਵੀ ਪਤਾ।
ਫਰਨੀਚਰ ਕਹਿੰਦੇ ਇੱਥੇ।
ਹਾਂਜੀ।
ਅੰਦਾਜ਼ਾ ਕੀ ਹੈ ਖਰਚੇ ਦਾ, ਨੁਕਸਾਨ ਦਾ?
ਕੁਛ ਕਹਿ ਨਹੀਂ ਸਕਦੇ ਵੀਰ ਜੀ, ਹਜੇ ਤਾਂ ਉੱਪਰ ਗਏ ਹੀ ਨਹੀਂ ਅਸੀਂ, ਉੱਪਰ ਜਾਵਾਂਗੇ ਤਾਂ ਪਤਾ ਲੱਗੂਗਾ ਜੀ ਕੀ ਹੈ।
ਕਾਰਨ ਕੀ ਸਮਝ ਅੱਗ ਲੱਗਣ ਦਾ ਕਾਰਨ?
ਲਾਈਟ ਸਰਕਟ ਸ਼ਾਰਟ ਹੋਇਆ ਜੀ, ਉਹ ਤਾਂ ਅਸੀਂ ਦੇਖ ਲਿਆ ਹੈਗਾ, ਕਿਉਂਕਿ ਜਿਸ ਟਾਈਮ ਸਰਕਟ ਸ਼ਾਰਟ ਹੋਇਆ ਸੀ ਉਸ ਟਾਈਮ ਪਹੁੰਚ ਗਏ ਸੀ ਉੱਪਰ। ਤਾਰਾਂ ਥੱਲੇ ਡਿੱਗੀਆਂ, ਤਾਰਾਂ ਤੋਂ ਅੱਗ ਲੱਗੀ ਹੈ ਜੀ, ਉੱਪਰ ਜਿਹੜੀ ਫਿਟਿੰਗ ਹੋਈ ਹੋਈ ਸੀਗੀ ਉਹ ਨਾਲ ਜੀ।
ਕਹਿੰਦੇ ਬੜੀ
ਕੀ ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਦੇਵ ਸਿੰਘ, fireman, civil fire brigade Bathinda. ਸਾਨੂੰ 3:45 ਮਿੰਟ ਤੇ ਕਾਲ ਆਈ ਕਿ Barnala Road urban furniture house, ਉਹਨੂੰ ਅੱਗ ਲੱਗੀ ਹੈ। ਅਸੀਂ ਮੌਕੇ ਤੇ ਆ ਕੇ ਦੇਖਿਆ, ਅੱਗ ਕਾਫੀ ਜ਼ਿਆਦਾ ਸੀਗੀ। ਉਸ ਤੋਂ ਬਾਅਦ ਅਸੀਂ ਆਪਣੇ ਸਾਡੇ ਫਾਇਰ ਟੈਂਡਰ ਅਤੇ ਫਿਰ ਫਾਇਰ ਸਟਾਫ ਸਮੇਤ ਅਸੀਂ ਮੌਕੇ ਤੇ ਦੇਖ ਕੇ ਅੱਗ ਤੇ ਕੰਟਰੋਲ ਪਾਇਆ। ਅੱਗ ਬਹੁਤ ਜ਼ਿਆਦਾ ਸੀਗੀ ਕਿਉਂਕਿ ਤੀਜੀ ਮੰਜ਼ਿਲ ਤੇ ਅੱਗ ਸੀਗੀ।
ਕਿੰਨੀਆਂ ਗੱਡੀਆਂ ਜੀ ਆ ਗਈਆਂ?
ਸਾਡੀਆਂ ਪੰਜ ਛੇ ਗੱਡੀਆਂ ਕੰਟੀਨਿਊ ਚੱਲਦੀਆਂ ਰਹੀਆਂ ਜੀ, ਲਗਭਗ 10 ਗੱਡੀਆਂ ਪਾਣੀ ਦੀਆਂ ਪੈ ਗਈਆਂ ਉੱਪਰ।
ਕਿੰਨੇ ਕੁ ਮੁਲਾਜ਼ਮ ਜੀ ਆ ਕੇ, ਕਿੰਨੇ ਕੁ ਮੁਸਾਫਿਰ ਨੇ?
ਲਗਭਗ ਮੁਲਾਜ਼ਮ ਸਾਡੇ ਇੱਥੇ 10-15 ਮੁਲਾਜ਼ਮ ਇੱਥੇ ਪਹੁੰਚੇ ਜੀ।
ਕੋਈ ਇੱਥੇ ਸੇਫਟੀ ਦੇ ਪ੍ਰਬੰਧ ਸੀਗੇ ਪਹਿਲਾਂ ਜਦੋਂ ਤੁਸੀਂ?
ਹਾਂਜੀ।
ਕੋਈ ਇੱਥੇ ਸੇਫਟੀ ਦੇ ਪ੍ਰਬੰਧ ਸੀ ਪਹਿਲਾਂ?
ਸੇਫਟੀ ਦਾ ਦੇਖਣਾ ਪਊਗਾ ਜੀ, ਅੱਗ ਤੋਂ ਬਾਅਦ ਪਤਾ ਲੱਗੂਗਾ ਜੀ। ਅਜੇ ਧੂੰਆਂ ਸੀਗਾ ਨਾ ਜੀ, ਉਸ ਤੋਂ ਬਾਅਦ ਅਸੀਂ ਦੇਖਾਂਗੇ ਅਸੀਂ ਸੇਫਟੀ ਦਾ ਪ੍ਰਬੰਧ ਹੈ ਜਾਂ ਨਹੀਂ ਹੈ।
ਹਾਂਜੀ ਜੀ, ਕੀ ਕਹਿਣਾ?
ਲਖਵੀਰ ਸਿੰਘ ਹੈ ਜੀ।
ਲਖਵੀਰ ਜੀ, ਕੀ ਹੋਇਆ ਕੀ ਸਾਰਾ ਪਤਾ?
ਵੀਰ ਜੀ, ਇਹ ਸਾਨੂੰ ਕਾਲ ਗਈ ਸੀ, ਕਹਿੰਦੇ ਵੀ ਰਿਲਾਇੰਸ ਮਾਲ ਦੇ ਕੋਲ ਫਰਨੀਚਰ ਹਾਊਸ ਆ, ਉਹਨੂੰ ਅੱਗ ਲੱਗੀ ਹੈ। ਅਸੀਂ ਤੁਰੰਤ ਹੀ ਲਗਾਤਾਰ ਉਹਦੇ ਨਾਲ ਦੀ ਨਾਲ ਦੋ ਗੱਡੀਆਂ ਅਸੀਂ ਬਾਹਰ ਕਾਬੂ ਕਰਤੀਆਂ, ਕੰਟਰੋਲ ਨਾਲ ਦੀ ਨਾਲ ਅਸੀਂ ਉੱਥੋਂ ਟਰਨ ਆਊਟ ਕਰਤੀਆਂ ਸੀਗੀਆਂ। ਇੱਥੇ ਆ ਕੇ ਦੇਖਿਆ ਕਿ ਅੱਗ ਬਹੁਤ ਜ਼ਿਆਦਾ ਸੀ। ਅਸੀਂ ਨਾਲ ਦੀ ਨਾਲ ਸਾਰਾ ਸਟਾਫ ਹਾਜ਼ਰ ਹੋ ਕੇ ਬੜੀ ਮਿਹਨਤ ਦੇ ਨਾਲ, ਮੁਸ਼ੱਕਤ ਦੇ ਨਾਲ ਕਾਬੂ ਕਰ ਲਿਆ ਜੀ।
ਕਿੰਨੇ ਘੰਟੇ ਲੱਗੇ ਲਖਵੀਰ ਜੀ?
ਘੰਟੇ ਦਾ ਤਕਰੀਬਨ ਹੋ ਗਿਆ ਹੁਣ, 3:30 ਵਜੇ ਕਾਲ ਆਈ ਹੈ ਜੀ ਸਾਨੂੰ।
ਕਿੰਨੀਆਂ ਕੁ ਗੱਡੀਆਂ ਆ ਗਈਆਂ?
ਗੱਡੀਆਂ ਤਕਰੀਬਨ ਸਾਰਾ ਫਾਇਰ ਬ੍ਰਿਗੇਡ ਦੀਆਂ ਸਾਰੀਆਂ ਗੱਡੀਆਂ ਇੱਥੇ ਹੋ ਗਈਆਂ ਸੀਗੀਆਂ, 8-9 ਗੱਡੀਆਂ ਸੀਗੀਆਂ ਜੀ।
8-9 ਆ ਗਈਆਂ।
ਹਾਂਜੀ, ਹਾਂਜੀ।
ਕਿੰਨੀ ਮਿਹਨਤ ਕਰਨੀ ਪਈ ਤੁਹਾਨੂੰ?
ਮਿਹਨਤ ਤਾਂ ਜੀ ਬਹੁਤ ਜ਼ਿਆਦਾ ਕਰਨੀ ਪਈ ਜੀ।
ਤੁਹਾਡੀ ਬਾਡੀ ਵੀ ਤੁਹਾਡੇ ਨਾਲ।
ਟੀਮ ਸਾਡੇ ਸਾਰਾ ਜਿੰਨਾ ਸਾਡਾ ਫਾਇਰ ਬ੍ਰਿਗੇਡ ਦਾ ਸਾਰਾ ਹਾਂ, 20-25 ਜਣੇ, ਸਾਰਾ ਸਟਾਫ ਹੀ ਹਾਜ਼ਰ ਹੋ ਗਿਆ ਸੀਗਾ ਜੀ ਸਾਡਾ।
20-25 ਜਣੇ। ਤਾਂ ਕਿਸ ਤਰ੍ਹਾਂ